ਬਾਬਾ ਜੀ ਦੀ ਨਗਰੀ ਦਿਓਟ ਸਿੱਧ ਗੁਫਾ ਤੇ ਜਾ ਰਹੇ ਆ ਤੇ ਬਾਬਾ ਜੀ ਨੇ ਲਾਈਆਂ ਲਹਿਰਾਂ ਬਹਿਰਾਂ, ਮੀਂਹ ਪੂਰਾ ਜੋਰਾਂ ਸ਼ੋਰਾਂ ਤੇ। ਚਾਹ ਥੱਲੇ ਵੀ ਬਣਦੀ ਪਈ ਆ, ਆ ਗਿਆ ਮੈਂ। ਜਿਵੇਂ ਜਿਵੇਂ ਗੁਫਾ ਦੀਆਂ ਚੜਾਂ ਪੌੜੀਆਂ, ਦੁੱਖ ਕੱਟਦੇ ਜੋਗੀਆਂ ਮੇਰੇ। ਹਾਂਜੀ, ਕਿੱਦਾਂ ਸਾਰੇ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਤੇ ਹਾਂਜੀ, ਕਿੱਦਾਂ? ਜੈ ਬਾਬੇ ਦੀ। ਪਹਿਲਾ ਮੀਂਹ ਪਿਆ ਐਤਕੀ ਨਾ, ਕਿਆ ਬਾਤ ਆ। ਠੰਡ ਵੀ ਹੁਣੇ ਹੋਣੀ ਆ। ਬਾ ਆ ਗਏ। ਅਰੇ ਕਿਆ ਬਾਤ ਹੈ। ਲਓ ਜੀ, ਦੁਕਾਨਾਂ ਸਾਰੀਆਂ ਬੰਦ ਇਸ ਕਰਕੇ ਆ ਕਿਉਂ ਵੀ ਬਾਛੜ ਪੈ ਰਹੀ ਆ ਤੇ ਫਿਰ ਸਮਾਨ ਖਰਾਬ ਹੁੰਦਾ ਨਾ। ਆਸ਼ੂ, ਕੀ ਬਾਤ ਹੈ। ਸੰਗਤ ਦਰਸ਼ਨ ਕਰਕੇ ਆ ਰਹੀ ਆ ਉੱਪਰੋਂ ਮੀਂਹ ਦੇ ਵਿੱਚ ਤੇ ਲੈ ਵੀ ਠੰਡ ਹੋਊ ਹੁਣ। ਕੀ ਬਾਤ ਹੈ। ਹਾ ਹਾ ਹਾ, ਬੂਟਾਂ 'ਚ ਪਾਣੀ ਪੈ ਗਿਆ, ਠੰਡ ਲੈ ਠੰਡ ਲੱਗਣ ਲੱਗ ਪਈ ਆ। ਓ ਮਾਈ ਗॉड। ਹਾ ਹਾ, ਜੈ ਬਾਬੇ ਦੀ, ਜੈ ਹੋ, ਜੈ ਹੋ, ਜੈ ਹੋ, ਜੈ ਬਾਬੇ। ਕੀ ਹਾਲ ਆ? ਵਾਹ ਵਾਹ।
ਉਹ ਕਮਰਾ ਲੈ ਲਿਆ?
ਨਹੀਂ, ਆ ਗਏ, ਆ ਗਏ।
ਆ ਜਾਓ ਦੂਸਰਾ।
ਜੈ ਬਾਬੇ ਦੀ। ਬਹੁਤ ਵਧੀਆ। ਪਹਿਲਾਂ ਮੀਂਹ ਪਿਆ ਨਾ ਐਤਕੀ, ਠੰਡ ਵੀ ਮਿੱਤਰਾ ਹੁਣੇ ਹੀ ਹੋਣੀ ਆ, ਚੰਗੀ ਹੋਣੀ ਹੈ ਨਾ।
ਇਹ ਵਧੀਆ ਹੈ, ਇਹ ਬਿਮਾਰ ਵੀ ਹੋ ਗਿਆ ਤਾਂ ਬੰਦੇ
ਕੀ ਬਾਤ ਹੈ। ਤੇ ਮੈਂ ਆ ਗਿਆ, ਵਾਪਸ ਆ ਰਿਹਾ, ਇੱਥੇ ਹੀ ਆ। ਚਾਹ ਥੱਲੇ ਵੀ ਬਣਦੀ ਪਈ ਆ, ਆ ਗਿਆ ਮੈਂ। ਤੇ ਪਹਿਲੀ ਪੌੜੀ। ਹਾਂ, ਇੱਕ ਗੱਲ ਆਪਾਂ ਹੋਰ ਸ਼ੇਅਰ ਕਰਨੀ ਸੀਗੀ ਬਈ ਕਈ ਵਾਰੀ ਦਿਮਾਗ 'ਚ ਆਈ ਉਹ, ਜਦੋਂ ਫਿਰ ਦਰਸ਼ਨ ਕਰਨ ਆਈਦਾ ਤੇ ਫਿਰ ਕਿਸੇ ਵੇਲੇ ਤਾਂ ਘੁੰਮ ਕੇ ਗੱਡੀ ਲੈ ਜਾਈਦੀ ਆ ਉੱਪਰ ਹੀ ਬਾਲਕ ਰਾਮ ਅੰਕਲ ਜੀ ਦੇ ਕੋਲ ਨਾ। ਤੇ ਇੱਥੇ ਆ ਪਹਿਲੀ ਪੌੜੀ। ਯੈਸ, ਹੁਣ ਇੱਥੇ ਪੜ੍ਹਨੀ ਹੋਣੀ। ਪਹਿਲੀ ਪੌੜੀ ਇਹਨੂੰ ਕਹਿੰਦੇ ਆ, ਰਾਈਟ।
ਸੁੰਨਸਾਨ ਪਈ ਆ, ਦੁਕਾਨਾਂ ਤਕਰੀਬਨ ਤਕਰੀਬਨ ਸਾਰੀਆਂ ਬੰਦ ਹੋ ਗਈਆਂ ਤੇ ਉੱਪਰ ਸ਼ੈੱਡ ਕਰਕੇ ਇੱਥੋਂ ਥੋੜ੍ਹੀ ਜਿਹੀ ਖੁੱਲੀ ਆ ਕਿ ਬਾਛੜ ਨਹੀਂ ਅੰਦਰ ਜਾਂਦੀ ਇੱਥੇ।
ਜੈ ਬਾਬੇ ਦੀ। ਕੀ ਹਾਲ ਚਾਲ ਆ? ਠੀਕ ਆ? ਚਲੋ ਬਸ ਹੁਣ ਤਾਂ ਸਾਰੇ ਬਹੁਤ ਵਧੀਆ, ਕਿਰਪਾ ਮਹਾਰਾਜ ਦੀ। ਠੀਕ ਆ?
ਹਾਂਜੀ ਹਾਂਜੀ ਹਾਂਜੀ।
ਚਲੋ ਹੁਣ ਠੰਡ ਹੋ ਜੂ ਚੰਗੀ ਤਰ੍ਹਾਂ।
ਹਾਂਜੀ ਹਾਂਜੀ। ਅੱਜ ਬਹੁਤ ਦਿਨਾਂ ਬਾਅਦ ਪਈ ਬਾਰਿਸ਼।
ਹਾਂ, ਬਾਰਿਸ਼ ਹੈ ਕੀ ਹੈਗੀ ਪਹਿਲੀ ਆ ਸੀਜ਼ਨ ਦੀ। ਤੇ ਯਾਨੀ ਕਿ ਜਿਹੜਾ ਥੱਲੇ ਤੁਸੀਂ ਦੇਖ ਰਹੇ ਨਾ ਸਾਰੀਆਂ ਆਹ ਥੱਲੇ ਥੋੜੀਆਂ ਪੌਡੇ ਵੀ ਹੈਗੇ ਆ ਤੇ ਇਦਾਂ ਪਲੇਨ ਵੀ ਹੈਗਾ ਆ, ਪਰ ਪਹਿਲੀਆਂ ਦੇ ਵਿੱਚ ਇੱਥੇ ਤੱਕ ਪਲੇਨ ਰਸਤਾ ਹੀ ਹੁੰਦਾ ਸੀ, ਪਹਾੜ ਹੁੰਦਾ ਸੀ, ਤੇ ਇੱਥੋਂ ਇੱਥੋਂ ਪਹਿਲੀ ਪੌੜੀ ਸਟਾਰਟ ਹੁੰਦੀ ਸੀ। ਇਸ ਕਰਕੇ ਇਹਦਾ ਨਾਂ ਰੱਖਿਆ ਨੇ ਪਹਿਲੀ ਪੌੜੀ। ਜੀ ਜੀ ਬਿਲਕੁਲ ਬਿਲਕੁਲ। ਕਈਆਂ ਨੂੰ ਪਤਾ ਵੀ ਹੋਣਾ ਜਿਹੜੇ ਮਤਲਬ ਚਿਰ ਤੋਂ ਆਉਂਦੇ ਆ, ਚਿਰ ਤੋਂ ਪੁਰਾਣੇ ਸੰਗ ਲੈ ਕੇ ਆਉਂਦੇ, ਉਹਨਾਂ ਨੂੰ ਪਤਾ ਹੋਣਾ ਇਸ ਗੱਲ ਦਾ। ਮੈਨੂੰ ਵੀ ਇਦਾਂ ਪਤਾ ਲੱਗਾ ਸੀਗਾ ਜਦੋਂ ਇੱਥੇ ਪਹਿਲੀ ਪੌੜੀ ਬਾਰੇ ਮੈਂ ਪੁੱਛਿਆ ਤਾਂ ਨਾ। ਹਾਂਜੀ, ਕਿੱਦਾਂ ਬਾਪੂ ਉਹਨਾਂ ਦਾ ਕਿੱਦਾਂ? ਠੀਕ ਆ? ਬਾਈ ਦਾ ਕਿੱਦਾਂ? ਠੀਕ ਆ? ਚਲੋ ਕਿਰਪਾ ਹੀ ਚਾਹੀਦੀ ਆ। ਹੋਰ
ਤੇ ਹੁਣ ਹੋਰ
ਆਨੰਦ ਆ। ਚਲੋ ਠੀਕ ਆ ਫਿਰ, ਓਕੇ।
ਫੋਨ ਲੱਗਦਾ ਨਹੀਂ, ਚੱਲ ਬਾਕੀ ਫੇਰ ਭਾਈ ਇਹੀ
ਜੈ ਬਾਬੇ ਦੀ। ਕੀ ਹਾਲ ਆ? ਠੀਕ ਹੋ? ਆ ਜਾਓ ਫਿਰ, ਲਾਗੇ ਆ ਜਾਓ।
ਜੇ ਹੋਰ ਕੁਝ ਲੈਣਾ ਤਾਂ ਹੁਣੇ ਲੈ ਲੈ।
ਹੋਰ ਨਾਲ ਨਾ
ਉਹ ਫਿਰ ਹੁਣ ਉਹਦਾ ਕਿਆ ਦੇਖਾਂਗੇ ਬਾਅਦ ਚ ਦੇਖ।
ਮੈਂ ਉਹ ਥੱਲੇ ਬਣਾਉਣ ਲੱਗੇ ਸੀ, ਚਾਹ ਬਣਾਉਂਦੇ ਸੀਗੇ ਉਹ ਆਪਣੇ ਕੇਸ਼ਵ ਹੁਣੀ, ਤਾਂ ਮੈਂ ਕਿਹਾ ਚੱਲ ਮੈਂ ਗੇੜਾ ਮਾਰ ਕੇ ਆਉਂਦਾ। ਉਹ ਦੇਖੀ,
ਆਹ ਤੇ ਵੀਹ ਵਾਲਾ ਪੈਕਟ ਲੈ ਤਾ ਤੈਨੂੰ।
ਆਹ ਦੇਖਿਓ ਮੜਾ।
ਆਪਣੇ ਲਈ ਲੈ ਲੈ ਖਾਣ ਲਈ, ਆਪਣੇ ਲਈ ਲੱਗ ਲਿਆ ਉਹਦੀ ਵੀ ਲੱਗ
ਜੈ ਬਾਬੇ ਦੀ। ਕੀ ਹਾਲ ਆ? ਆਪਾਂ ਬਾਗੋ ਬਾਗ ਇਹ ਬਾਬੇ ਨੇ ਲਹਿਰਾਂ ਵੇਰਾਂ ਲਾਈਆਂ ਪਈਆਂ ਅੱਜ ਮੀਂਹ ਵਾਲੀਆਂ। ਠੰਡ ਹੋ ਜਾਣੀ ਆ, ਕੋਟ ਕੱਢ ਲਓ ਮੋਟੇ ਮੋਟੇ। ਚਲੋ ਵਧੀਆ ਯਾਰ। ਤੇ ਦਰਸ਼ਨ ਕਰ ਲਏ ਸੀਗੇ। ਜਦੋਂ ਇੱਥੇ ਮੀਂਹ ਪੈਂਦਾ ਨਾ, ਮੈਂ ਕਿਹਾ ਚਲ ਛੱਤਾ ਹੈਗਾ, ਛਾਤਾ ਹੈਗਾ, ਕਹਿੰਦੇ ਹੈਗਾ, ਮੈਂ ਕਿਹਾ ਦੋ ਆਪਾਂ ਮਾੜਾ ਗੇੜਾ ਲਾ ਕੇ ਆਈਏ। ਤਕਰੀਬਨ ਸਾਰੀ ਮਾਰਕੀਟ ਬੰਦ ਹੀ ਹੋ ਗਈ ਆ। ਹਾਂ ਹਾਂ, ਮੈਂ ਵੀ ਦੁਪਹਿਰੇ ਆਇਆ ਸੀ। ਚਲੋ ਮਿਲਦੇ ਆ ਮੇਰਾ ਭਰਾ। ਹਾਂ, ਓਕੇ ਓਕੇ, ਗੁੱਡ ਗੁੱਡ। ਤੇ ਲੋ ਮਾਰਕੀਟ ਦੇ ਦਰਸ਼ਨ ਕਰਤੇ ਆ, ਸਾਰਿਆਂ ਨੇ ਕਰ ਲਏ, ਤੇ ਵਿੱਚ ਵਿੱਚ ਦੁਕਾਨਾਂ ਖੁੱਲੀਆਂ ਵੀ ਆ। ਲਾਲ ਜਿਵੇਂ ਜਿਵੇਂ ਗੁਫਾ ਦੀਆਂ ਚੜ੍ਹਾਂ ਪੌੜੀਆਂ, ਦੁੱਖ ਕੱਟਦੇ ਜੋਗੀਆਂ ਮੇਰੇ। ਜਿਵੇਂ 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 ਗੁਫਾ ਦੀਆਂ ਚੜ੍ਹਾਂ ਪੌੜੀਆਂ, ਦੁੱਖ ਕੱਟਦੇ ਜੋਗੀਆਂ ਮੇਰੇ।